ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਹੋਪ ਸੋ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਮੈਂ ਤੁਹਾਡੇ ਨਾਲ ਗੱਲ ਕਰੂੰਗੀ ਇੱਕ ਬਹੁਤ ਹੀ ਜ਼ਰੂਰੀ ਟੌਪਿਕ ਤੇ। ਤੇ ਅੱਜ ਦਾ ਆਪਣਾ ਟੌਪਿਕ ਹੈਗਾ ਗਾ ਵੀ ਰਾਜ, ਭੇਤ, ਕੁਛ ਅਜਿਹੇ ਰਾਜ਼, ਅਜਿਹੀਆਂ ਗੱਲਾਂ ਜਿਨ੍ਹਾਂ ਨੂੰ ਆਪਾਂ ਆਪਣੇ ਤੱਕ ਸੀਮਿਤ ਰੱਖ ਕੇ, ਲੋਕਾਂ ਤੱਕ ਨਾ ਪਹੁੰਚਾ ਕੇ ਬਹੁਤ ਖੁਸ਼ ਰਹਿ ਸਕਦੇ ਹਾਂ, ਬਹੁਤ ਖੁਸ਼ਹਾਲ ਰਹਿ ਸਕਦੇ ਹਾਂ। ਕਹਿ ਸਕਦੇ ਹਾਂ ਵੀ ਆਪਣੀ ਖੁਸ਼ੀ ਦਾ ਖਜ਼ਾਨਾ ਨੇ ਇਹ ਗੱਲਾਂ। ਆਪਾਂ ਹਰੇਕ ਗੱਲ ਤਾਂ ਦੁਨੀਆ ਤੋਂ, ਲੋਕਾਂ ਤੋਂ, ਸਮਾਜ ਤੋਂ ਨਹੀਂ ਲੁਕੋ ਸਕਦੇ, ਠੀਕ ਹੈ, ਬਟ ਕੁਝ ਅਜਿਹੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਨੂੰ ਲੋਕਾਂ ਤੱਕ ਨਹੀਂ ਪਹੁੰਚਾਉਣੀਆਂ ਚਾਹੀਦੀਆਂ ਜਾਂ ਲੋਕਾਂ ਨਾਲ ਨਹੀਂ ਸ਼ੇਅਰ ਕਰਨੀਆਂ ਚਾਹੀਦੀਆਂ, ਠੀਕ ਹੈ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਆਪਣੀ ਫੈਮਿਲੀ। ਹੁਣ ਆਪਣੇ ਪਰਿਵਾਰਾਂ ਦੇ ਵਿੱਚ ਬਹੁਤ ਮਸਲੇ ਹੋ ਜਾਂਦੇ ਨੇ, ਬਹੁਤ ਕਹਿ ਦਈਏ ਮਨਮੁਟਾਵ ਹੋ ਜਾਂਦੇ ਨੇ। ਆਪਾਂ ਕੀ ਕਰਦੇ ਹਾਂ? ਆਪਾਂ ਬਾਹਰ ਜਾ ਕੇ ਲੋਕਾਂ ਤੋਂ ਸਲਾਹਾਂ ਲੈਂਦੇ ਹਾਂ, ਲੋਕਾਂ ਨੂੰ ਦੱਸਦੇ ਹਾਂ, ਤੇ ਲੋਕ ਕੀ ਕਰਦੇ ਨੇ? ਸਵਾਦ ਲੈਂਦੇ ਨੇ। ਉਹਨਾਂ ਨੂੰ ਤੁਹਾਡੇ ਤੋਂ, ਤੁਹਾਡੇ ਪਰਿਵਾਰ ਦੀਆਂ ਮਸਲੇ ਤੋਂ ਕੋਈ ਤੁਹਾਡੇ ਨਾਲ ਕੋਈ ਕੁਛ ਨਹੀਂ ਹੁੰਦਾ ਹੈਗਾ ਵੀ ਆਪਾਂ ਕਹਿ ਦਈਏ ਵੀ ਕੋਈ ਦਿਲਾਸਾ ਦੇ ਦਿੰਦੇ ਨੇ ਲੋਕ, ਪਰ ਉਹਨਾਂ ਨੂੰ ਅੰਦਰੋਂ ਕੋਈ ਫੀਲਿੰਗ ਨਹੀਂ ਹੁੰਦੀ ਹੈਗੀ। ਉਹ ਸਿਰਫ ਸਵਾਦ ਲੈਂਦੇ ਨੇ। ਤੁਸੀਂ ਉਹਨਾਂ ਕੋਲ ਰੋਂਦੇ ਹੋ ਜਾ ਕੇ ਜਾਂ ਆਪਣਾ ਦੱਸਦੇ ਹੋ ਵੀ ਮੇਰੇ ਆਹ ਫੈਮਿਲੀ ਮੈਂਬਰ ਨੇ ਮੈਨੂੰ ਐਂ ਕਹਿ ਤਾ ਜਾਂ ਇਹਨੇ ਮੇਰੇ ਨਾਲ ਐਂ ਕਰਤਾ, ਉਹ ਇਨਸਾਨ ਤੁਹਾਡੀ ਸੁਣੂਗਾ, ਤੁਹਾਡੇ ਤੋਂ ਸੁਣ ਕੇ ਉਹ 10 ਲੋਕਾਂ ਕੋਲੇ ਅੱਗੇ ਗੱਲ ਕਰਦਾ। ਅਗਰ ਆਪਾਂ ਨੂੰ ਕਿਸੇ ਤੋਂ ਦਿੱਕਤ ਆ, ਆਪਣੇ ਫੈਮਿਲੀ ਮੈਂਬਰ ਤੋਂ, ਜਾਂ ਕੋਈ ਪਰੇਸ਼ਾਨੀ ਆ, ਤਾਂ ਆਪਾਂ ਉਸ ਫੈਮਿਲੀ ਮੈਂਬਰ ਨਾਲ ਬਹਿ ਕੇ ਗੱਲ ਕਰੋ, ਨਾ ਕਿ ਲੋਕਾਂ ਤੱਕ ਗੱਲਾਂ ਕਰੋ। ਇਹਦੇ ਨਾਲ ਆਪਣੇ ਪਰਿਵਾਰ ਦੀ ਜਿਹੜੀ ਇਮੇਜ ਆ, ਉਹੀ ਖਰਾਬ ਹੁੰਦੀ ਆ। ਆਪਾਂ ਇੱਕ ਵਾਰ ਕਹਿ ਦਾਂਗੇ ਵੀ ਹਾਂਜੀ, ਇੱਦਾਂ ਹੋ ਗਿਆ ਸਾਡੇ ਪਰਿਵਾਰ ਦੇ ਵਿੱਚ, ਠੀਕ ਹੈ, ਉਸ ਤੋਂ ਬਾਅਦ ਪਰਿਵਾਰਾਂ ਦੇ ਚਲੋ ਮਨਮੁਟਾਵ ਦੂਰ ਹੋ ਜਾਂਦੇ ਨੇ, ਕੋਈ ਜ਼ਿਆਦਾ ਵਕਤ ਦੇ ਨਹੀਂ ਹੁੰਦੇ ਹੈਗੇ, ਆਪਾਂ ਤਾਂ ਇੱਕ ਹੋ ਜਾਂਦੇ ਹਾਂ, ਪਰ ਲੋਕਾਂ ਦੀਆਂ ਨਜ਼ਰਾਂ ਵਿੱਚ ਜਿਹੜੀ ਆਪਣੀ ਫੈਮਿਲੀ ਦੀ ਇਮੇਜ ਆ, ਬਹੁਤ ਹੀ ਖਰਾਬ ਬਣ ਜਾਂਦੀ ਹੈ, ਜਿਹੜੀ ਕਿ ਆਪਾਂ ਕਦੇ ਵੀ ਚੇਂਜ ਨਹੀਂ ਕਰ ਸਕਦੇ, ਠੀਕ ਹੈ। ਤੇ ਦੂਸਰੀ ਚੀਜ਼ ਹੈਗੀ ਹੈਗੀ ਸਕਸੈਸ, ਆਪਣੀ ਸਫਲਤਾ। ਕਦੇ ਵੀ ਕਿਸੇ ਇਨਸਾਨ ਨੂੰ ਆਪਣੀ ਸਫਲਤਾ ਬਾਰੇ ਨਾ ਦੱਸੋ, ਕਿੱਦਾਂ ਹੋਈ, ਕਿਵੇਂ ਹੋਈ। ਠੀਕ ਹੈ, ਤੁਸੀਂ ਐਡਵਾਈਸ ਦੇਣੀ ਆ ਤਾਂ ਸਭ ਨੂੰ ਦਿਓ ਵੀ ਠੀਕ ਹੈ, ਤੁਸੀਂ ਆਹ ਕੰਮ ਕਰਨਾ, ਆਹ ਕਾਰੋਬਾਰ ਕਰਨਾ, ਤੁਸੀਂ ਇੱਦਾਂ ਇੱਦਾਂ ਕਰ ਸਕਦੇ ਹੋ, ਪਰ ਆਪਦੀ ਜਰਨੀ ਨਾ ਸ਼ੇਅਰ ਕਰੋ, ਕਿਉਂਕਿ ਕਿਸੇ ਨੂੰ ਤੁਹਾਡੀ ਜਰਨੀ ਤੋਂ, ਤੁਹਾਡੇ ਜਿੰਨਾ ਵੀ ਤੁਸੀਂ ਸਟਰਗਲ ਕੀਤਾ, ਕਿਸੇ ਨੂੰ ਕੋਈ ਮਤਲਬ ਨਹੀਂ ਹੁੰਦਾ ਹੈਗਾ। ਅੱਜ ਕੱਲ੍ਹ ਕਹਿ ਦਈਏ ਬੁਰੀਆਂ ਨਜ਼ਰਾਂ ਦਾ ਬਹੁਤ ਜ਼ਮਾਨਾ ਆ ਗਿਆ। ਬਸ ਤੁਹਾਨੂੰ ਬੁਰੀਆਂ ਨਜ਼ਰਾਂ ਲੱਗਣਗੀਆਂ, ਕਿਸੇ ਨੇ ਤੁਹਾਡੇ ਤੋਂ ਖੁਸ਼ ਨਹੀਂ ਹੋਣਾ ਹੈਗਾ। ਇਸ ਲਈ ਕਦੇ ਵੀ ਆਪਦੀ ਸਕਸੈਸ ਕਿਸੇ ਨੂੰ ਨਾ ਦੱਸੋ। ਅੱਗੇ ਆਪਾਂ ਗੱਲ ਕਰਦੇ ਹਾਂ ਆਪਣੇ ਪਲੈਨਸ, ਪਲਾਨ ਨੇ ਜਿਹੜੇ ਆਪਣੇ, ਆਪਣੇ ਫਿਊਚਰ ਨੂੰ ਲੈ ਕੇ, ਆਪਣੇ ਕਾਰੋਬਾਰ ਨੂੰ ਲੈ ਕੇ, ਆਪਣੀ ਫੈਮਿਲੀ ਨੂੰ ਲੈ ਕੇ। ਕਦੇ ਵੀ ਕਿਸੇ ਨੂੰ ਨਾ ਦੱਸੋ, ਲੋਕਾਂ ਤੱਕ ਨਾ ਪਹੁੰਚਾਓ, ਕਿਉਂਕਿ ਲੋਕਾਂ ਨੇ ਨਜ਼ਰਾਂ ਲਾਉਣੀਆਂ ਨੇ ਤੁਹਾਡੇ ਪਲੈਨਸ ਦਾ। ਕਹਿ ਦਈਏ ਜਦੋਂ ਤੁਸੀਂ ਕੋਈ ਵੀ ਚੰਗੀ ਗੱਲ ਕਿਸੇ ਬੇਗਾਨੇ ਨਾਲ ਸ਼ੇਅਰ ਕਰਦੇ ਹੋ, ਜਾਂ ਕਈ ਪਰਸਨ ਇਹੋ ਜਿਹੇ ਹੁੰਦੇ ਨੇ, ਹਰੇਕ ਤਾਂ ਨਹੀਂ ਹੁੰਦੇ, ਉਹ ਨਾ ਆਪਦੀ ਨੈਗੇਟਿਵ ਜਿਹੜੀ ਵਾਈਬ ਹੁੰਦੀ ਆ ਤੁਹਾਡੇ ਤੱਕ ਪਹੁੰਚਾ ਦਿੰਦੇ ਨੇ, ਠੀਕ ਹੈ। ਜਿਹੜੀ ਇਹ ਨੈਗੇਟਿਵ ਵਾਈਬ ਨਾਂ ਦੀ ਚੀਜ਼ ਆ, ਇਹ ਬਹੁਤ ਹੀ ਗੰਦੀ ਚੀਜ਼ ਆ, ਇਹ ਬਹੁਤ ਚੀਜ਼ਾਂ ਖਰਾਬ ਕਰ ਦਿੰਦੀ ਹੈ। ਇਸ ਲਈ ਕਦੇ ਵੀ ਆਪਣੇ ਆਉਣ ਵਾਲੇ ਜਿਹੜੇ ਪਲੈਨਸ ਨੇ ਜਾਂ ਤੁਸੀਂ ਕੁਛ ਵੀ ਕਰਨਾ ਗਾ, ਉਹ ਕਦੇ ਵੀ ਨਾ ਲੋਕਾਂ ਨਾਲ ਸ਼ੇਅਰ ਨਾ ਕਰੋ, ਲੋਕਾਂ ਨੂੰ ਨਾ ਦੱਸੋ।
ਅਗਲੀ ਗੱਲ ਹੈਗੀ ਆਪਣੀ ਇਨਕਮ। ਆਪਣੀ ਇਨਕਮ ਕਿੰਨੀ ਆ, ਕਿੰਨਾ ਕੁ ਪੈਸਾ ਤੁਹਾਡੇ ਕੋਲ, ਕਦੇ ਵੀ ਸ਼ੋਅ ਨਾ ਕਰੋ, ਚਾਹੇ ਘੱਟ ਆ ਚਾਹੇ ਵੱਧ ਆ, ਕਦੇ ਵੀ ਨਾ। ਕਿਉਂਕਿ ਮੰਨੋ ਕਦੇ ਕਿਸੇ ਨੇ ਤੁਹਾਡੇ ਤੋਂ ਕੋਈ ਪੈਸਾ ਮੰਗ ਲਿਆ, ਤੁਸੀਂ ਮਨਾ ਕਰਤਾ ਅਗਲੇ ਨੂੰ, ਠੀਕ ਹੈ, ਤੁਸੀਂ ਤਾਂ ਸ਼ੋਅ ਕੀਤਾ ਹੋਇਆ ਵੀ ਤੁਹਾਡੇ ਕੋਲ ਬਹੁਤ ਪੈਸਾ, ਠੀਕ ਹੈ, ਤੁਹਾਡੇ ਕੋਲ ਇੰਨਾ ਪੈਸਾ, ਕਿਸੇ ਨੇ ਤੁਹਾਡੇ ਤੋਂ ਮੰਗ ਲਿਆ, ਕਈ ਹੁੰਦੇ ਨੇ, ਕਈਆਂ ਨੂੰ ਜ਼ਰੂਰਤ ਵੀ ਹੁੰਦੀ ਹੈ, ਕਈ ਐਵੇਂ, ਠੀਕ ਹੈ, ਪਰ ਤੁਸੀਂ ਅਗਲੇ ਨੂੰ ਮਨਾ ਕਰਤਾ। ਉਸ ਤੋਂ ਬਾਅਦ ਉਹ ਇਨਸਾਨ ਨੇ ਤੁਹਾਡੇ ਉਹ ਪੈਸੇ ਨੂੰ ਪਤਾ ਨਹੀਂ ਕਿਸ ਕਿਸ ਤਰੀਕੇ ਨਾਲ ਗਲਤ ਪੇਸ਼ ਕਰਨਾ ਲੋਕਾਂ ਕੋਲੇ ਵੀ ਹਾਂ, ਇਹਦੇ ਕੋਲ ਇੰਨਾ ਪੈਸਾ, ਪਤਾ ਨਹੀਂ ਕਿੱਥੋਂ ਆਉਂਦਾ, ਪਤਾ ਨਹੀਂ ਕਿੱਥੋਂ ਨਹੀਂ, ਠੀਕ ਹੈ। ਇਸ ਤਰੀਕੇ ਦੀਆਂ ਜਿਹੜੀਆਂ ਬੇਕਾਰ ਗੱਲਾਂ ਹੁੰਦੀਆਂ ਨੇ, ਉਹ ਲੋਕੀ ਕਰਨ ਲੱਗ ਜਾਂਦੇ ਨੇ। ਕਦੇ ਵੀ ਆਪਣੀ ਇਨਕਮ ਨਾ ਸ਼ੋਅ ਕਰੋ ਵੀ ਸਾਡੇ ਕੋਲੇ ਇੰਨਾ ਪੈਸਾ ਜਾਂ ਸਾਡੇ ਕੋਲੇ ਕੁਛ ਵੀ ਨਹੀਂ। ਤੁਹਾਡੇ ਕੋਲੇ ਚਾਹੇ ਬਹੁਤ ਪੈਸਾ, ਚਾਹੇ ਤੁਹਾਡੇ ਕੋਲੇ ਕੁਛ ਵੀ ਨਹੀਂ ਹੈਗਾ, ਠੀਕ ਹੈ, ਬੈਂਕ ਬੈਲੈਂਸ ਤੁਹਾਡਾ ਜ਼ੀਰੋ ਆ, ਪਰ ਲੋਕਾਂ ਕੋਲੇ ਸ਼ੋਅ ਨਾ ਕਰੋ ਵੀ ਤੁਸੀਂ ਕੀ ਹੋਗੇ। ਇਹ ਗੱਲਾਂ ਆਪਣੇ ਇੱਕ ਦਾਇਰਾ ਹੁੰਦਾ ਗਾ, ਆਪਣਾ ਪਰਿਵਾਰ ਕਹਿ ਦਈਏ, ਸਿਰਫ ਉੱਥੇ ਸੀਮਿਤ ਰੱਖੋ, ਲੋਕਾਂ ਕੋਲੇ ਸ਼ੋਅ ਨਾ ਕਰੋ। ਹਾਂਜੀ, ਮੇਰੇ ਲਵੇ ਤਾਂ ਬਹੁਤ ਪੈਸਾ, ਜਾਂ ਹਾਂਜੀ, ਬਹੁਤ ਔਖਾ ਜੀ, ਸਾਡੇ ਕੋਲੇ ਤਾਂ ਪੈਸਾ ਹੀ ਨਹੀਂ ਹੈਗਾ, ਮਤਲਬ ਇੰਨੇ ਔਖੇ ਚੱਲ ਰਹੇ ਆਂਗੇ। ਇਹ ਚੀਜ਼ਾਂ ਦਾ ਲੋਕ, ਤੁਸੀਂ ਸੋਚ ਵੀ ਨਹੀਂ ਸਕਦੇ ਵੀ ਇਹ ਗੱਲਾਂ ਦਾ ਲੋਕ ਕਿਸ ਕਿਸ ਤਰੀਕੇ ਨਾਲ, ਆਪਾਂ ਕਹਿ ਦਈਏ, ਫਾਇਦਾ ਚੁੱਕ ਲੈਂਦੇ ਨੇ। ਇਹ ਗੱਲਾਂ ਤੋਂ ਆਪਾਂ ਨੂੰ ਬਹੁਤ ਬਚ ਕੇ ਰਹਿਣਾ ਪੈਂਦਾ। ਇਹ ਚਾਰ ਪੰਜ ਜਿੰਨੀਆਂ ਵੀ ਇਹ ਗੱਲਾਂ ਨੇ, ਬਹੁਤ ਜ਼ਰੂਰੀ ਗੱਲਾਂ ਨੇ, ਆਪਣੀ ਆਮ ਜ਼ਿੰਦਗੀ ਦੀਆਂ ਗੱਲਾਂ ਨੇ। ਆਪਾਂ ਕੀ ਕਰਦੇ ਆਂਗੇ, ਆਪਾਂ ਖੁਸ਼ ਹੋ ਕੇ ਨਾ ਬਹੁਤ ਲੋਕਾਂ ਕੋਲੇ ਬਹੁਤ ਚੀਜ਼ਾਂ ਨੇ ਜਿਹੜੀਆਂ ਸ਼ੇਅਰ ਕਰ ਦਿੰਦੇ ਹਾਂ। ਕਦੇ ਵੀ ਸ਼ੇਅਰ ਨਹੀਂ ਕਰਨੀ ਚਾਹੀਦੀ, ਠੀਕ ਹੈ। ਇਸ ਨਾਲ ਇੰਨਾ ਡਰਾਮਾ ਕ੍ਰੀਏਟ ਹੁੰਦਾ, ਇੰਨਾ ਮਤਲਬ ਕੀ ਕਹਿ ਦਈਏ, ਇੱਕ ਲੋਕਾਂ ਦੇ ਲਈ ਨਾ ਇੱਕ ਸੀਰੀਅਲ ਕ੍ਰੀਏਟ ਹੋ ਜਾਂਦਾ, ਡਰਾਮਾ ਕ੍ਰੀਏਟ ਹੋ ਜਾਂਦਾ, ਜਿਹੜਾ ਕਿ ਆਪਾਂ ਨੂੰ ਨੁਕਸਾਨ ਪਹੁੰਚਾਉਂਦਾ ਗਾ, ਠੀਕ ਹੈ। ਇਸ ਲਈ ਇਹੀ ਮੇਰਾ ਕਹਿਣਾ ਗਾ ਵੀ ਇਹ ਜਿਹੜੀਆਂ ਗੱਲਾਂ ਨੇ, ਇਹ ਕਦੇ ਵੀ ਲੋਕਾਂ ਨਾਲ ਸ਼ੇਅਰ ਨਾ ਕਰੋ। ਇਹ ਆਪਦੇ ਤੱਕ ਰੱਖੋ, ਆਪਣੀ ਫੈਮਿਲੀ ਤੱਕ ਰੱਖੋ, ਤਾਂ ਤੁਸੀਂ ਬਹੁਤ ਖੁਸ਼ ਰਹੋਗੇ। ਚਲੋ ਜੀ, ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮੈਂ ਕੋਸ਼ਿਸ਼ ਕਰੂੰਗੀ ਵੀ ਮੇਰੀ ਜ਼ਿੰਦਗੀ ਦੇ ਜਿੰਨੇ ਵੀ ਐਕਸਪੀਰੀਅੰਸ ਨੇਗੇ ਜਾਂ ਕੁਛ ਵੀ ਨੇ ਜੋ ਮੈਂ ਸੁਣਦੀ ਹਾਂ, ਦੇਖਦੀ ਹਾਂ, ਮੈਂ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂ, ਜੋ ਤੁਹਾਡੇ ਬਹੁਤ ਕੰਮ ਆਉਣ।